ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਵਨ ਸਾਡੀ ਲਾਈਫ ਲਾਈਨ ਹੈ, ਪਾਣੀ ਸਾਡੀ ਲਾਈਫ ਲਾਈਨ ਹੈ, ਧਰਤੀ ਵੀ ਸਾਡੀ ਲਾਈਫ ਲਾਈਨ ਹੈ। ਮੈਂ ਵਾਤਾਵਰਨ ਪ੍ਰੇਮੀ ਹਾਂ, ਮੈਂ ਤਾਂ ਗੱਲ ਕਰਦਾ ਹਾਂ। ਅੱਜ ਕੁਦਰਤ ਦਾ ਕਹਿਰ, ਗਰਮੀ ਦਾ ਕਹਿਰ ਹਰ ਪਾਸੇ ਵਰਤ ਰਿਹਾ ਹੈ। ਲੋਕ ਗਰਮੀ ਨਾਲ ਪਾਣੀ ਨਾ ਮਿਲਣ ਕਰਕੇ ਤਰਾਹੀ ਤਰਾਹੀ ਕਰਦੇ ਨੇ। ਕਿਤੇ ਨਾ ਕਿਤੇ ਦੋਸਤੋ, ਕਿਤੇ ਸੋਚਿਆ ਉਸ ਦਾ ਜ਼ਿੰਮੇਵਾਰ ਕੌਣ ਹੈ? ਅਸੀਂ ਹਾਂ, ਤੁਸੀਂ ਹਾਂ, ਅਸੀਂ ਸਾਰੇ ਹਾਂ। ਦੋਸਤੋ, ਅੱਜ ਗੱਲ ਕਰਾਂਗੇ ਖਾਣ ਪੀਣ ਦੀਆਂ ਗੱਲਾਂ, ਵਸਤੂਆਂ ਦੀ। ਅਸੀਂ ਆਪਦੀ ਲਾਈਫ ਦੇ ਵਿੱਚ ਜਿੰਨਾ ਵੀ ਹੁਣ ਵੱਧ ਤੋਂ ਵੱਧ ਰਸਾਇਣਿਕ ਪਦਾਰਥਾਂ, ਸਬਜ਼ੀਆਂ, ਦਾਲਾਂ ਜਾਂ ਸਪਰੇਅ ਕੀਤੇ ਫਰੂਟਸ ਹਮੇਸ਼ਾ ਹੀ ਖਾਂਦੇ ਹਾਂ, ਅਤੇ ਸਾਡਾ ਸੁਭਾਅ ਵੀ ਉਹ ਫਰੂਟ ਦੀ ਤਰ੍ਹਾਂ ਹੋ ਗਿਆ ਜਿਹੜਾ ਉਹ ਔਰਗੈਨਿਕ ਖੇਤੀ ਦੀ ਬਜਾਏ ਰਸਾਇਣਿਕ ਖੇਤੀ ਨਾਲ ਤਿਆਰ ਹੋਇਆ। ਸੋ ਮੇਰੇ ਕੋਲੇ ਅੱਜ ਬਹੁਤ ਸਾਰੇ ਮੈਂ ਉਪਰਾਲੇ ਕੀਤੇ ਹੋਏ ਨੇ। ਛੋਟਾ ਜਿਹਾ ਮੇਰਾ ਇੱਕ ਬਾਗ ਹੈਗਾ, ਚੀਕੂ ਦਾ ਬੂਟਾ, ਬੜਾ ਫਲ ਭਰਪੂਰ ਫਲ ਮਿਲਦਾ ਹੈ। ਨਿੰਬੂ, ਆਜਾ ਪੁੱਤਰੇ, ਨਿੰਬੂ ਦਾ ਦਰਖਤ ਘਰੇ ਲੱਗਿਆ ਹੋਇਆ, ਕੋਈ ਅਸੀਂ ਰੇਹ ਨਹੀਂ, ਕੋਈ ਸਪਰੇਅ ਨਹੀਂ ਕਰਦੇ, ਨਿੰਬੂ ਲੱਗੇ ਹੋਏ ਹੈ। ਉਪਰਾਲਾ ਵਧੀਆ, ਉਪਰਾਲਾ ਉੱਤਮ ਹੈ। ਮੈਂ ਚਾਹੁੰਦਾ ਹਰੇਕ ਵਿਅਕਤੀ ਵਾਤਾਵਰਨ ਦੀ ਸੰਭਾਲ ਕਰੇ। ਜੇ ਮੈਂ ਡੀਕਾਰਬਨਾਈਜ਼ ਦੀ ਗੱਲ ਕਰਦਾ, ਮੈਂ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਕਾਰਾਂ ਦੀ ਕਾਰਬਨ ਦੀ ਗੱਲ ਕਰਦਾ, ਸਮੋਕ ਘਟੇ। ਸਮੋਕ ਕਿੰਨਾ ਕਾਰਨਾਂ ਕਰਕੇ ਘਟੇਗੀ? ਇਹ ਤਾਂ ਨਹੀਂ ਵੀ ਗੱਡੀ ਬੀ ਐਸ ਸਿਕਸ ਲੈ ਲਈ, ਇਹ ਤਾਂ ਨਹੀਂ ਹੈਗੇ ਵੀ ਆਪਾਂ ਕੂਲੈਂਟ ਪਾ ਲਿਆ। ਸੋ ਬਹੁਤ ਸਾਰੀਆਂ ਗੱਲਾਂ ਕਰਾਂਗੇ ਆਪਾਂ, ਹਰੇਕ ਵੀਡੀਓ ਵਿਊ ਇਕੱਠੇ ਕਰਨ ਵਾਸਤੇ ਨਹੀਂ। ਇਹ ਮੇਰੇ ਕੋਲੇ ਅੰਜੀਰ ਦਾ ਬੂਟਾ ਲੱਗਿਆ ਬੇਟਾ ਅਮਰਤ, ਖੂਬ ਸਾਰਾ ਫਲ ਲੱਗਿਆ ਹੋਇਆ। ਦੇਖੋ, ਜਦੋਂ ਤੁਸੀਂ ਕੁਦਰਤ ਨੂੰ ਪਿਆਰ ਕਰੋਗੇ, ਕੁਦਰਤ ਤੁਹਾਨੂੰ ਪਿਆਰ ਕਰੂਗਾ। ਕੇਲੇ ਦੇ ਬੂਟੇ ਲੱਗੇ ਹੋਏ ਹੈ, ਚੀਕੂ ਦੇ ਲੱਗੇ ਹੈ, ਅੰਬ ਲੱਗੇ ਹੈਗੇ ਆ। ਆਜੋ ਆਪਾਂ ਦੂਜੇ ਬਾਗ 'ਚ ਵੀ ਚੱਲਦੇ ਹਾਂ ਤੇ ਕੁਝ ਗੱਲਾਂ ਬਾਤਾਂ ਵੀ ਸਾਂਝੀਆਂ ਕਰਦੇ ਹਾਂ। ਸੋ ਗੱਲਾਂ ਬਾਤਾਂ ਕੀ ਨੇ ਦੋਸਤੋ? ਗੱਲਾਂ ਬਾਤਾਂ ਹੈ ਤੁਹਾਡੀ ਜ਼ਿੰਦਗੀ ਕਿਵੇਂ ਨਿਕਲਦੀ ਹੈ, ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਕਿਵੇਂ ਡਿਸਟਰਬ ਕਰਦੇ ਆ। ਮੈਂ ਅੱਜ ਵੀਡੀਓ ਦੇ ਵਿੱਚ ਗੱਲਾਂ ਕਰੂੰਗਾ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਜਾ ਬੇਟਾ, ਬਾਹਰ ਚੱਲਦੇ ਹਾਂ ਆਪਾਂ। ਇਹ ਅੰਬ ਵਾਤਾਵਰਨ ਸਾਫ਼ ਸੁਥਰਾ ਲਈ ਆਕਸੀਜਨ ਦਿੰਦਾ ਹੈ, ਖਾਣ ਲਈ ਸਾਡੇ ਫਲ ਦਿੱਤਾ ਹੈ। ਪ੍ਰਾਣੀ ਦਾ ਵੀ ਇਹੀ ਸੁਭਾਅ ਹੋਣਾ ਚਾਹੀਦਾ ਹੈ। ਅਗਰ ਤੁਸੀਂ ਇਸ ਜ਼ਿੰਦਗੀ ਨੂੰ ਬਤੀਤ ਕਰਨ ਆਏ ਹੋ ਤੇ ਤੁਸੀਂ ਕਿੰਨੇ ਪ੍ਰਾਣੀਆਂ ਦੇ ਕੰਮ ਆ ਸਕਦੇ ਹੋ, ਤੁਹਾਡੀ ਸੋਚ ਕਿੱਦਾਂ ਦੀ ਹੈ, ਉਸ ਦੇ ਉੱਤੇ ਬਹੁਤ ਨਿਰਭਰ ਕਰਦਾ ਹੈ। ਆਪਾਂ ਗੱਲ ਕਰ ਰਹੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦੋਸਤੋ, ਨਾ ਤਾਂ ਅਸੀਂ ਪਾਣੀ ਕੰਮ ਦਾ ਰਹਿਣ ਦਿੱਤਾ, ਨਾ ਅਸੀਂ ਹਵਾ ਕੰਮ ਦੀ ਰਹਿਣ ਦਿੱਤੀ, ਨਾ ਅਸੀਂ ਧਰਤੀ ਕੰਮ ਦੀ ਰਹਿਣ ਦੇਣਾ ਚਾਹੁੰਦੇ ਹਾਂ।
ਹਰੇਕ ਵਿਅਕਤੀ ਇੱਕ ਦੂਜੇ ਦੇ ਉੱਤੇ ਇੱਦਾਂ ਹਾਵੀ ਹੁੰਦਾ ਹੈ ਵੀ ਮੈਂ ਇਹ ਗੱਲ ਸਾਂਝੀਆਂ ਤਾਂ ਕਰਦਾ, ਕੋਈ ਵਿਅਕਤੀ ਕੰਮ ਕਰਾਉਣ ਆਉਂਦਾ ਹੈ, ਆ ਕੇ ਸਾਨੂੰ ਹਰੇਕ ਉਲਾਂਭਾ ਦਿੰਦਾ, ਬਾਈ ਜੀ ਮੈਂ ਬੜੀ ਦੂਰੋਂ ਆਇਆ, ਮੇਰੀ ਗੱਡੀ 'ਚ ਆਹ ਇਸ਼ੂ ਹੈ। ਅਸੀਂ ਸੋਚਦੇ ਯਾਰ ਇੰਨੀ ਦੂਰੋਂ ਆਇਆ, ਤੈਨੂੰ ਰਿਜ਼ਲਟ ਦੇਣਾ। ਗੱਡੀ ਖਰਾਬ ਹੋ ਜਾਣਾ ਕਿਸੇ ਦੇ ਵੱਸ ਨਹੀਂ, ਗੱਡੀ ਐਕਸੀਡੈਂਟ ਹੋ ਜਾਣਾ ਕਿਸੇ ਦੇ ਵੱਸ ਨਹੀਂ, ਪਰ ਉਸ ਗੱਡੀ ਨੂੰ ਠੀਕ ਕਰਨਾ ਮਾਲਕ ਦੇ ਵੱਸ ਵੀ ਹੈ ਤੇ ਮਿਸਤਰੀ ਦੇ ਵੱਸ ਵੀ ਹੈ। ਮਾਲਕ ਕਿੱਦਾਂ ਦੀ ਠੀਕ ਕਰਵਾਉਣੀ ਚਾਹੁੰਦਾ ਹੈ ਤੇ ਮਿਸਤਰੀ ਕਿੱਦਾਂ ਦੀ ਠੀਕ ਕਰਨੀ ਚਾਹੁੰਦਾ ਹੈ, ਉਹ ਦੋਨਾਂ ਤੇ ਡਿਪੈਂਡ ਕਰਦਾ ਹੈ। ਹਰੇਕ ਵਿਅਕਤੀ ਕਿਸੇ ਤੇ ਅੱਜ ਕੱਲ੍ਹ ਰਿਜ਼ਲਟ ਥੋਪਦਾ। ਮੈਂ ਗੱਲ ਕਰਦਾ, ਜੇ ਮੈਂ ਇਸ ਪੌਦੇ ਦੀ ਪਾਲਣ ਪੋਸ਼ਣ ਕਰਦਾ ਤੇ ਫਿਰ ਭਰਪੂਰ ਮਾਤਰਾ ਦੇ ਵਿੱਚ ਆ ਗੁੱਛਿਆਂ ਦੇ ਰੂਪ ਦੇ ਵਿੱਚ ਆ ਦੇਖੋ ਫਲ ਵੀ ਮਿਲਦਾ। ਬੇਟਾ ਦਿਖ ਰਿਹਾ ਨਾ, ਪੂਰੇ ਫਲ ਮਿਲਦਾ। ਫਲ ਤੁਹਾਡੀ ਮਿਹਨਤ ਦੀ ਨਿਸ਼ਾਨੀ ਹੈ, ਪਰ ਮਿਹਨਤਕਸ਼ ਲੋਕਾਂ ਨੂੰ ਮਿਹਨਤ ਕਈ ਲੋਕ ਨਹੀਂ ਕਰਨ ਦਿੰਦੇ। ਸਾਡੇ ਕੋਲੇ ਆ ਕੇ ਇਹੀ ਕਹਿਣਗੇ, ਬਾਈ ਜੀ ਸਾਡੀ ਗੱਡੀ ਨਾਲ ਮਕੈਨਿਕ ਨੇ ਤੁੱਥ ਮੁੱਥ ਕਰਤੀ। ਪਰ ਜਦੋਂ ਉਹਦੇ ਵੱਲ ਸੋਚੀਦਾ, ਹੁਣ ਇੰਨਾ ਕੁ ਤਜਰਬਾ ਹੋ ਗਿਆ, ਨੈਗੇਟਿਵ ਤੇ ਪੋਜ਼ੀਟਿਵ ਦੋਨੇ ਗੱਲਾਂ ਨੂੰ ਲਈਦਾ ਵੀ ਇਹ ਬੋਲਦਾ ਕਿੱਥੋਂ ਹੈ। ਉਹਨੂੰ ਪੁੱਛੀਦਾ, ਬਾਈ ਤੂੰ ਪੈਸੇ ਲਾਉਣੇ ਚਾਹੁੰਦਾ? ਕਾਪੀ ਪੈਨ ਚੱਕੀਦਾ, ਐਸਟੀਮੇਟ ਬਣਾਉਣਾ ਸ਼ੁਰੂ ਕਰਦੇ ਆ। ਹੌਲੀ ਹੌਲੀ ਉਹ ਐਸਟੀਮੇਟ ਦੇ ਵਿੱਚੋਂ ਆਪਦੇ ਉਹ ਬਜਟ ਤੇ ਆ ਜਾਂਦਾ, ਮੇਰਾ ਇੰਨਾ ਬਜਟ ਹੈ। ਬਜਟ ਹੋਣਾ ਬਹੁਤ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ ਵੀ ਸਾਰੇ ਆਪਦੀ ਜੇਬ ਲਟਾ ਕੇ ਜਾਓ, ਸਾਰੇ ਪੈਸੇ ਗੱਡੀ ਤੇ ਲਾਉਣੇ ਆ। ਤੁਸੀਂ ਗੱਡੀ ਦੀ ਜਦੋਂ ਸੰਭਾਲ ਹੀ ਨਹੀਂ ਕਰਦੇ ਤੇ ਫਿਰ ਗੱਡੀ ਵੀ ਕੀ ਕਰੂਗੀ? ਜੇ ਗੱਡੀ ਧੂਆਂ ਦੇਊਗੀ, ਤੁਹਾਡੇ ਆ ਛੋਟੇ ਜਿਹੇ ਪਲਾਟ, ਮੇਰਾ ਵੀਹ ਮਰਲਿਆਂ ਦਾ ਪਲਾਟ ਹੈ, ਦੋਨੇ ਪਾਸੇ ਪੁੱਤ ਘੁਮਾ ਕੇ ਦਿਖਾਈ ਕਿੰਨੇ ਤਰ੍ਹਾਂ ਦੇ ਪੇੜ ਪੌਦੇ ਲੱਗੇ ਆ। ਮੈਂ ਜੇ ਆਪਣੀ ਗਲੀ ਵੱਲ ਗੱਲ ਕਰਾਂ ਤਾਂ ਕਿਸੇ ਵੀ ਆਸੇ-ਪਾਸੇ ਕੋਈ ਗਮਲਿਆਂ 'ਚ ਪੌਦੇ ਲਾਉਣ ਨੂੰ ਤਿਆਰ ਨਹੀਂ ਹੈਗਾ। ਕਿਉਂ? ਇਹ ਪੱਤੇ ਗੰਦ ਪਾਉਂਦੇ ਆ ਜੀ। ਮੈਂ ਕਹਿੰਦਾ ਸਭ ਤੋਂ ਵੱਧ ਜੇ ਗੰਦ ਪਾਇਆ ਤਾਂ ਇਨਸਾਨ ਦਾ ਪਾਇਆ ਹੋਇਆ। ਠੀਕ ਹੈ ਜੀ। ਇਨਸਾਨ ਇੱਕ ਸਭ ਤੋਂ ਉੱਤਮ ਸ਼੍ਰੇਣੀ ਦਾ ਜੀਵ ਹੈ, ਪਸ਼ੂਆਂ ਨਾਲੋਂ ਵੀ ਉੱਪਰ ਹੈ। ਪਰ ਪਸ਼ੂ ਵੀ ਚਾਰ ਵਾਰੀ ਸੋਚਦੇ ਆ ਗੰਦ ਪਾਉਣ ਲੱਗੇ, ਅਸੀਂ ਬਿਲਕੁਲ ਨਹੀਂ ਸੋਚਦੇ। ਕਿਉਂਕਿ ਅੱਜ ਵਾਤਾਵਰਨ ਦੀ ਗੱਲ ਚੱਲਦੀ ਹੈ, ਅੱਜ ਗਰਮੀ ਦੀ ਗੱਲ ਚੱਲਦੀ ਹੈ, ਅੱਜ ਧਰਤੀ ਮਾਤਾ ਨੂੰ ਬਚਾਉਣ ਵਾਸਤੇ ਪਵਨ ਗੁਰੂ ਪਾਣੀ ਪਿਤਾ ਦੀ ਗੱਲ ਚੱਲਦੀ ਹੈ। ਜੋ ਗੁਰੂ ਨਾਨਕ ਸਾਹਿਬ ਦਾ ਫਲਸਫਾ ਸੀ ਉਹ ਤਾਂ ਸਾਡੇ ਅੰਗਰੇਜ਼ ਲੋਕਾਂ ਨੇ ਅਡਾਪਟ ਕਰ ਲਿਆ ਤੇ ਅਸੀਂ ਗੁਰੂ ਨਾਨਕ ਦੀ ਵੰਸ਼ ਹੋ ਕੇ ਅਸੀਂ ਸਾਰੇ ਉਸ ਤੋਂ ਦੂਰ ਹੋ ਗਏ। ਕਿਉਂ ਹੋ ਗਏ? ਸਾਡੀ ਸੋਚ ਬਦਲ ਗਈ, ਸਾਡੀ ਸੋਚ ਛੋਟੀ ਜਿਹੇ ਦਾਇਰੇ 'ਚ ਸਮਾਈ ਗਈ। ਅਸੀਂ ਕਹਿੰਦੇ ਹਾਂ ਅਸੀਂ ਕੀ ਲੈਣਾ ਹੈ? ਜੇ ਭਾਈ ਅਸੀਂ ਨਹੀਂ ਲੈਣਾ ਤੇ ਫਿਰ ਤੁਸੀਂ ਵੀ ਕੀ ਲੈਣਾ ਹੈ? ਫਿਰ ਜਾਓ ਡਾਕਟਰਾਂ ਕੋਲੇ, ਵੱਡੀਆਂ ਵੱਡੀਆਂ ਗੋਲੀਆਂ ਖਾਓ, ਵੱਡੇ ਵੱਡੇ ਸਿਲੰਡਰ ਲਾ ਦੇਣਗੇ ਆਕਸੀਜਨ ਲਈ।
ਕਿਉਂਕਿ ਹਰੇਕ ਵਿਅਕਤੀ ਜਦੋਂ ਮੇਰੇ ਕੋਲੇ ਆਉਂਦਾ ਨਾ, ਜਾਂ ਮੈਂ ਕਿਸੇ ਵਾਤਾਵਰਨ ਦੀ ਜਾਂ ਕਿਸੇ ਦੀ ਟੌਪਿਕ ਨੂੰ ਗੱਲ ਕਰੂੰਗਾ, ਯਾਰ ਕੀ ਬਣੂਗਾ, ਉਹ ਕਹਿਣਗੇ ਯਾਰ ਆਪਾਂ ਕੀ ਲੈਣਾ, ਆਨੰਦ ਮਾਨੋ, ਪਰਮਾਤਮਾ ਨੇ ਇੰਨਾ ਕੁਝ ਦਿੱਤਾ, ਮੈਂ ਵੀ ਆਨੰਦ ਮਾਣ ਸਕਦਾ। ਪਰ ਨਹੀਂ, ਸਾਡਾ ਜੇ ਅਸੀਂ ਜੰਮੇ ਆ, ਸਮਾਜ ਦੇ ਪ੍ਰਤੀ ਸਾਡੇ ਕੁਝ ਕਰਤੱਵ ਨੇ, ਉਹਨਾਂ ਕਰਤੱਵਿਆਂ ਦੇ ਚੱਲਦਿਆਂ ਮੈਂ ਇਹ ਗੱਲ ਕਹਿ ਰਿਹਾ, ਜਿਹੜੇ ਸੱਜਣਾ ਨੇ ਮੇਰੇ ਕੋਲ ਕੰਮ ਕਰਾਉਣ ਆਉਣਾ ਹੋਵੇ, ਠੀਕ ਹੈ, ਉਹ ਇੱਕ ਚੀਜ਼ ਨੂੰ ਬੇਨਤੀ ਨੂੰ ਪ੍ਰਵਾਨ ਕਰ ਲੈਣ, ਆਉਣਾ ਜਾਂ ਨਹੀਂ ਆਉਣਾ ਉਹਨਾਂ ਦੀ ਮਰਜ਼ੀ। ਮੈਂ ਤਾਂ ਬੜੀ ਡੀਪਲੀ ਜਾ ਕੇ ਕੰਮ ਕਰਦਾ ਹੈਗਾ ਤੇ ਉਹ ਕੰਮ ਕਰਦਾ ਰਵਾਂਗਾ। ਮੈਂ ਆਪਣੀ ਆਦਤਾਂ ਨਹੀਂ ਬਦਲ ਸਕਦਾ, ਕਿਉਂਕਿ ਜੇ ਮੈਂ ਆਪਣੀ ਆਦਤ ਬਦਲੂੰਗਾ ਤੇ ਮੈਂ ਜੋ ਮੇਰਾ ਮਕਾਮ ਹੈ ਉਸ ਤੋਂ ਮੈਂ ਨੀਚੇ ਗ੍ਰਾਫ ਤੇ ਆਊਂਗਾ। ਮੈਂ ਗ੍ਰਾਫ ਨਹੀਂ ਨੀਚੇ ਲਿਆਉਣਾ ਚਾਹੁੰਦਾ, ਮੈਂ ਕੰਮ ਘਟਾਉਣਾ ਪਸੰਦ ਕਰੂੰਗਾ। ਜਿੰਨੀਆਂ ਜ਼ਰੂਰਤਾਂ ਇਨਸਾਨ ਦੀਆਂ ਉਸ ਤੋਂ ਵੱਧ ਬੰਦਾ ਕਮਾ ਲੈਂਦਾ, ਫਿਰ ਵੀ ਉਹਨੂੰ ਸਬਰ ਨਹੀਂ ਆਉਂਦਾ। ਬੜਾ ਕੁਝ ਦਿੱਤਾ। ਅਸੀਂ ਕੁਦਰਤ ਨੂੰ ਵੀ ਪਿਆਰ ਕਰਦੇ ਹਾਂ, ਅਸੀਂ ਉਸ ਆਡੀਅੰਸ ਨੂੰ ਵੀ ਪਿਆਰ ਕਰਦੇ ਹਾਂ ਜਿਹੜੀ ਸਾਡੀਆਂ ਗੱਲਾਂ ਨੂੰ ਸੁਣਦੀ ਹੈ। ਪਰ ਅੱਜ ਕੱਲ੍ਹ ਮੰਨਣ ਨੂੰ ਕੋਈ ਕਿਸੇ ਵੱਲ ਤਿਆਰ ਨਹੀਂ ਹੈਗਾ। ਹੈਗਾ ਕਿਸੇ ਕੋਲੇ ਪੇੜ ਦਾ ਪੌਦਾ ਲੱਗਿਆ ਘਰੇ, ਅੰਬ ਐ ਕੱਟ ਕੇ ਖਾ ਲਵੇ, ਬਹੁਤ ਘੱਟ ਲੋਕ ਹੋਣਗੇ। ਜੇ ਹੈਗਾ ਤਾਂ ਬਹੁਤ ਧੰਨਵਾਦ ਤੇ ਮੁਬਾਰਕ ਹੈ ਉਹਨਾਂ ਨੂੰ, ਦਿਲ ਦੀਆਂ ਗਹਿਰਾਈਆਂ ਤੋਂ ਸਲੂਟ ਹੈ। ਪਰ ਉਹ ਕਿਤੇ ਆਪਦੇ ਵਾਸਤੇ ਵੀ ਤੇ ਨਾਲ ਉਹ ਪੜੋਸੀ ਵਾਸਤੇ ਵੀ ਆਕਸੀਜਨ ਦਾ ਪ੍ਰਬੰਧ ਕਰ ਰਹੇ ਆ। ਇਸ ਤੋਂ ਵੱਡਾ ਉਪਰਾਲਾ ਕੋਈ ਨਹੀਂ ਹੈਗਾ। ਸੋ ਆਜੋ ਗੱਲਾਂ ਬਾਤਾਂ ਕਰਦੇ ਆਂ। ਅਮਰੂਦ ਦਾ ਬੂਟਾ ਲੱਗਿਆ ਹੋਇਆ, ਠੀਕ ਹੈ ਜੀ, ਆਜੋ। ਕਿੰਨੂਆਂ ਦੇ ਬੂਟੇ ਤਿੰਨ ਚਾਰ ਲੱਗੇ ਹੋਏ ਆ, ਠੀਕ ਹੈ। ਅੰਬ ਦੇ ਬੂਟੇ ਦੋ ਤਿੰਨ ਲੱਗੇ ਹੋਏ ਆ, ਕਿਉਂਕਿ ਅਸੀਂ ਆਪਣੀ ਸੱਭਿਅਤਾ ਨੂੰ ਵੀ ਪਿਆਰ ਕਰਦੇ ਹਾਂ, ਅਸੀਂ ਆਪਣੇ ਕਲਚਰ ਨੂੰ ਵੀ ਪਿਆਰ ਕਰਦੇ ਹਾਂ, ਅਸੀਂ ਲੋਕਾਂ ਨੂੰ ਵੀ ਪਿਆਰ ਕਰਦੇ ਹਾਂ। ਜੇ ਲੋਕਾਂ ਨੂੰ ਪਿਆਰ ਕਰਦੇ ਹਾਂ ਤੇ ਤਦ ਹੀ ਮੈਂ ਤੁਹਾਡੇ ਕੋਲੇ ਗੱਲ ਬੇਨਤੀ ਕਰ ਰਿਹਾ। ਦੋਸਤੋ, ਹਰੇਕ ਬੰਦਾ ਇੱਕ ਉੱਠ ਕੇ ਲੇਡੀਜ਼ ਹੈ, ਮੈਂ ਦੋਸਤੋ ਅੱਜ ਗੱਲ ਸਮਝਾਉਣੀ ਹੈ, ਗਰਮੀ ਕਿਉਂ ਵੱਧ ਗਈ? ਗਰਮੀ ਤਾਂ ਵੱਧ ਗਈ ਭਾਈ, ਏਸੀ ਲੱਗ ਗਏ। ਠੀਕ ਆ ਭਾਈ, ਡਿਵੈਲਪਮੈਂਟ ਹੋਊਗੀ, ਜਿੱਥੇ ਡਿਵੈਲਪਮੈਂਟ ਹੋਊਗੀ ਉੱਥੇ ਏਸੀ ਵੀ ਲੱਗਣਗੇ। ਜੇ ਤੁਸੀਂ ਏਸੀ ਲਾਏ ਹੈ, ਤੁਸੀਂ ਇਹ ਕਿਉਂ ਨਹੀਂ ਕਹਿੰਦੇ ਭਾਈ ਪੇੜ ਪੌਦੇ ਵੀ ਲਾਓ? ਜੇ ਤੁਸੀਂ ਆਪਣੇ ਬੱਚੇ ਵਾਸਤੇ ਇੱਕ ਬਾਈਕ ਅੱਜ ਨਵੀਂ ਲਿਆਂਦੀ ਹੈ, ਜਿੰਨਾ ਕੁ ਪ੍ਰਦੂਸ਼ਣ ਤੁਹਾਡੇ ਬੱਚੇ ਨੇ ਬਾਈਕ ਦੇ ਚਲਾ ਕੇ ਕਰਨਾ ਹੈ, ਤੁਸੀਂ ਕਹੋ ਬੇਟਾ ਨਹੀਂ, ਤੂੰ ਪੇੜ ਪੌਦੇ ਦੋ ਲਗਾ, ਤੂੰ ਹੁਣੇ ਤੋਂ ਲਾ, ਤੇਰਾ ਪਰਿਵਾਰ ਵੱਡਾ ਹੋਊਗਾ, ਤੇਰੇ ਬੱਚੇ ਹੋਣਗੇ, ਉਹਨਾਂ ਤੀਕਰ ਪੇੜ ਪੌਦੇ ਵੱਡੇ ਹੋ ਕੇ ਆਕਸੀਜਨ ਦੇਣਗੇ। ਕਿਸੇ ਨੇ ਸੋਚਿਆ? ਹਮੇਸ਼ਾ ਹੀ ਅਸੀਂ ਸਵਾਰਥ ਦੀਆਂ ਤੇ ਬੇਸਵਾਰਥੀ ਗੱਲਾਂ ਕਰਦੇ ਹਾਂ। ਕਮੈਂਟ ਪਾਉਣ ਵਾਲੇ ਬਹੁਤ ਗੱਲਾਂ ਕਰਦੇ ਹੁੰਦੇ ਆ ਵੀ ਬਾਈ ਤਾਂ ਯਾਰ ਐਂ ਕਰ ਦਿੰਦਾ, ਬਾਈ ਯਾਰ ਖਰਚੇ ਕਰਾ ਦਿੰਦਾ। ਬਾਈ ਜੀ, ਬਾਈ ਦੇ ਨਾਲ ਤਾਂ ਰਲ ਹੀ ਨਹੀਂ ਸਕਦੇ। ਜਿਹੜੇ ਬੰਦੇ ਰਲਣ ਵਾਲੇ ਆ, ਪਿਆਰ ਕਰਨ ਵਾਲੇ, ਉਹੀ ਮੇਰੇ ਕੋਲੇ ਆਉਂਦੇ ਆ, ਕਿਉਂਕਿ ਕੁਦਰਤ ਨੂੰ ਪਿਆਰ ਕਰਦੇ ਆ। ਕੁਦਰਤ ਨੇ ਵੀ ਕੁਛ ਨਹੀਂ ਲੁਕੋਇਆ।
ਕੁਦਰਤ ਤੋਂ ਵੱਡੀ ਚੀਜ਼ ਕੋਈ ਨਹੀਂ ਹੈਗੀ ਤੇ ਪਰਮਾਤਮਾ ਵੀ ਕੁਦਰਤ ਦੇ ਬੈਲੈਂਸ ਨੂੰ ਰੱਖਣ ਵਾਸਤੇ ਇਹ ਜਿਹੜੇ ਜੀਵ ਜੰਤ ਪ੍ਰਾਣੀ ਹੈ ਨਾ, ਇਹ ਕੁਦਰਤ ਦੇ ਹੀ ਨੇ, ਠੀਕ ਹੈ ਨਾ। ਤੇ ਜਦੋਂ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ, ਕੁਦਰਤ ਸਾਨੂੰ ਮੋੜਵਾਂ ਜਵਾਬ ਦਿੰਦੀ ਹੈ। ਅਸੀਂ ਸਮਝਦੇ ਫੇਰ ਨਹੀਂ, ਭੁਚਾਲ ਆ ਜਾਂਦੇ ਹੈ, ਬਾੜ ਆ ਜਾਂਦੇ ਹੈ, ਹਨਾ, ਸੋਕਾ ਪੈ ਜਾਂਦਾ ਹੈ। ਅਸੀਂ ਕਿਵੇਂ ਅੱਗ ਲਾ ਦਿੰਦੇ ਹਾਂ, ਧੜਾ ਧੜ ਅੱਗ ਲਾ ਦਿੰਦੇ ਹਾਂ। ਸੋਚਿਆ ਵੀ ਇੱਕ ਥੋੜ੍ਹੀ ਜਿਹੀ ਅੱਗ ਲਾਈ ਹੋਈ ਤੁਹਾਨੂੰ ਪ੍ਰਦੂਸ਼ਣ ਕਿੰਨਾ ਕਰ ਦਿੰਦੀ ਹੈ। ਲੋਕਾਂ ਨੂੰ ਇਹ ਮੇਰੀਆਂ ਗੱਲਾਂ ਫਾਲਤੂ ਲੱਗਣਗੀਆਂ, ਬਹੁਤ ਧੰਨਵਾਦ ਲੱਗਣੀਆਂ ਚਾਹੀਦੀਆਂ। ਸਮਾਜ 'ਚ ਇੱਦਾਂ ਦੇ ਵਿਅਕਤੀ ਬਹੁਤ ਘੱਟ ਰਹਿ ਜਾਣਗੇ। ਹਰੇਕ ਵਿਅਕਤੀ ਮੈਨੂੰ ਆ ਕੇ ਕਹੂਗਾ, ਯਾਰ ਆਪਾਂ ਸਮਾਜ ਦੀਆਂ ਗੱਲਾਂ ਕਰਦੇ ਸੀ, ਸਮਾਜ ਤੋਂ ਕੀ ਲੈਣਾ ਹੈ। ਜੇ ਗੁਰੂ ਨਾਨਕ ਦੇ ਫਲਸਫਾ, ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਜਾਣਨਾ ਚਾਹੁੰਦੇ ਆ ਤੇ ਫਿਰ ਤੁਹਾਨੂੰ ਇੱਦਾਂ ਦੀਆਂ ਗੱਲਾਂ ਕਰਨੀਆਂ ਪੈਣਗੀਆਂ। ਜੇ ਅਸੀਂ ਗੁਰੂ ਪੀਰਾਂ ਦੇ ਦਿਨ ਮਨਾਉਣੇ ਆ ਤਾਂ ਤੁਹਾਨੂੰ ਇੱਦਾਂ ਦੀਆਂ ਗੱਲਾਂ ਸੋਚਣੀਆਂ ਪੈਣਗੀਆਂ। ਅੱਜ ਵੋਟਾਂ ਦਾ ਦਿਨ ਵੀ ਹੈ, ਇੱਕ ਜੂਨ ਹੈ। ਮੈਂ ਵੋਟ ਪਾਇਆ, ਤੁਸੀਂ ਵੀ ਜ਼ਰੂਰ ਪਾਇਓ। ਹਰੇਕ ਵੀਡੀਓ ਵਿਊ ਲੈਣ ਵਾਸਤੇ ਨਹੀਂ ਹੁੰਦੀ। ਜਿਹੜੇ ਦੋਸਤ ਮੇਰੀ ਇਸ ਗੱਲ ਨਾਲ ਸਹਿਮਤ ਹੋਣਗੇ ਤਾਂ ਉਹ ਬਹੁਤ ਵਧੀਆ ਵੀ ਰਹਿਣਗੇ, ਠੀਕ ਹੈ ਨਾ। ਹਰੇਕ ਵਿਅਕਤੀ ਗੱਡੀ ਲੈ ਲੈਂਦਾ ਹੈ, ਬੀ ਐਸ ਸਿਕਸ ਲੈ ਲਈ ਜੀ, ਬੀ ਐਸ ਫੋਰ ਲੈ ਲਈ ਜੀ, ਅਸੀਂ ਪੈਸੇ ਨਹੀਂ ਲਾਉਣੇ ਜੀ। ਫਿਰ ਕਹਿਣਗੇ ਬਾਈ ਜੀ, ਕਮੈਂਟ ਕਰਕੇ ਬਹੁਤ ਸਾਰੇ ਦੋਸਤ ਕਹਿੰਦੇ ਵੀ ਡਰਾਈਵਰਾਂ ਨੂੰ ਕਹੋ ਵੀ ਬਾਈ ਜੀ ਪਾਣੀ ਵੇਖਿਆ ਕਰੋ, ਵਫਾਦਾਰੀ। ਮੈਂ ਕਹਿੰਦਾ ਵਫਾਦਾਰੀ ਸਾਡੀ ਮਾਲਕ ਦੇ ਪ੍ਰਤੀ, ਉਸ ਅਕਾਲ ਪੁਰਖ ਦੇ ਪ੍ਰਤੀ ਖਤਮ ਹੋ ਗਈ ਹੈ, ਤੇ ਫਿਰ ਬੰਦੇ ਦੇ ਪ੍ਰਤੀ ਤਾਂ ਬੰਦੇ ਦੀ ਵਫਾਦਾਰੀ ਤਾਂ ਜ਼ੀਰੋ ਹੈ। ਤੇ ਕਿੰਨੇ ਕੁ ਬੰਦੇ ਇੱਥੇ ਹੱਥ ਰੱਖ ਕੇ ਇਮਾਨ ਨਾਲ ਕਹਿੰਦੇ ਆ ਵੀ ਅਸੀਂ ਆਪਦੇ ਈਸਟ ਦੇ ਈਸਟ ਦੇ ਆਪਣੇ ਅਕਾਲ ਪੁਰਖ ਦੇ ਪ੍ਰਤੀ ਵਫਾਦਾਰ ਹਾਂ? ਮੈਂ ਵੀ ਨਹੀਂ ਹਾਂ। ਹਮ ਆਦਮੀ ਹਾਂ ਇੱਕਦਮੀ ਦਮ ਆਇਆ ਆਦਮੀ ਹੈ। ਜਦੋਂ ਕਿਸੇ ਮੁਸੀਬਤ ਚ ਆਉਂਦੇ ਹਾਂ ਤਾਂ ਉਦੋਂ ਤਾਂ ਵਾਹਿਗੁਰੂ ਯਾਦ ਆਉਂਦਾ ਹੈ, ਤੇ ਜਦੋਂ ਅਸੀਂ ਖੁਸ਼ੀਆਂ ਖੇੜਿਆਂ ਵਿੱਚ ਹੈ ਉਦੋਂ ਸਾਨੂੰ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਯਾਦ ਆਉਂਦੀਆਂ, ਚੰਗੀਆਂ ਨਹੀਂ ਲੱਗਦੀਆਂ। ਸਮਾਜ ਨੂੰ ਕਹੀਏ ਤਾਂ ਬੁਰੀਆਂ ਲੱਗਦੀਆਂ, ਕਿਉਂਕਿ ਸਮਾਜ 'ਚ ਚੰਗੀਆਂ ਗੱਲਾਂ, ਸੱਚੀਆਂ ਗੱਲਾਂ ਕਵਾਂਗੇ ਤੇ ਹਮੇਸ਼ਾ ਹੀ ਕੱਟੇ ਜਾਵਾਂਗੇ, ਕਿਉਂਕਿ ਸੱਚ ਬੋਲਣ ਵਾਲੇ ਦਾ ਕਾਫਲਾ ਵੱਡਾ ਨਹੀਂ ਹੁੰਦਾ। ਮੇਰਾ ਵੀ ਕੋਈ ਬਾਹਲਾ ਵੱਡਾ ਨਹੀਂ ਹੈ। ਸੱਚ ਬੋਲਣ ਵਾਲੇ ਦੇ ਮਗਰ ਬੰਦੇ ਵੀ ਘੱਟ ਖੜ੍ਹ ਜਾਂਦੇ, ਉਹ ਕਹਿੰਦੇ ਅੱਜ ਮੌਕਾ ਮਿਲਿਆ, ਇਹਨੂੰ ਅੱਜ ਢਾਹ ਲਓ। ਕਿਉਂ? ਹਰ ਇੱਕ ਵਿਅਕਤੀ, ਕੱਲ੍ਹ ਇੱਕ ਮੁਲਾਜ਼ਮ ਆਇਆ, ਗਲਤੀ ਨਾਲ ਜੀ ਮੈਂ ਪਾਣੀ ਇੰਜਣ 'ਚ ਪਾ ਲਿਆ, ਗੱਡੀ ਸਟਾਰਟ ਹੋਣੋਂ ਹਟ ਗਈ। ਮੈਂ ਕਿਹਾ ਵੀਰ ਜੀ ਵੀ ਟੋਚਨ ਪਾ ਕੇ ਲੈਣੀ ਆਉਣੀ ਪਊ। ਨਹੀਂ ਜੀ, ਤੁਸੀਂ ਮੇਰੇ ਨਾਲ ਘਰੇ ਚੱਲੋ। ਜੇ ਹਸਪੀਟਲ ਘਰੇ ਆ ਜਾਵੇ ਕੀ ਟਰੀਟਮੈਂਟ ਹੋ ਜਾਊਗੀ? ਡਾਕਟਰ ਕੀ ਕੀ ਚੱਕ ਕੇ ਲੈ ਕੇ ਆਵੇ? ਵੈਂਟੀਲੇਟਰ ਚੱਕ ਕੇ ਲੈ ਕੇ ਆਵੇ, ਆਕਸੀਜਨ ਲੈ ਕੇ ਆਵੇ, ਐਕਸਰਾ ਮਸ਼ੀਨ ਲੈ ਕੇ ਆਵੇ, ਕੀ ਲੈ ਕੇ ਆਵੇ? ਜਿੱਥੇ ਜਿਹੜੀ ਚੀਜ਼ ਦਾ ਇੱਕ ਸਾਧਨ ਬਣਿਆ ਹੋਇਆ ਉੱਥੇ ਰਿਪੇਅਰ ਹੋਊਗੀ। ਇਹ ਸ਼ਬਦਾਂ ਲਈ ਮੈਂ ਮਾਫੀ ਚਾਹੁੰਦਾ ਕਿਉਂਕਿ ਗੱਲ ਮੈਂ ਮਿਕਸ ਜੀ ਕਰਕੇ ਕਰ ਰਿਹਾ। ਜੇ ਮੈਂ ਡਾਇਰੈਕਟ ਵੀ ਗੱਲ ਕਰਦਾ ਵਾਂ ਤਾਂ ਕੌੜੀ ਲੱਗੂਗੀ। ਮੈਂ ਕਿਹਾ ਵੀਰ ਜੀ ਹੱਥ ਜੋੜ ਕੇ ਬੇਨਤੀ ਹੈ, ਟੋਚਨ ਪਾ ਕੇ ਲੈ ਕੇ ਆਓ, ਤੁਹਾਡੀ ਗੱਡੀ 'ਚ ਕਿੱਥੇ ਪ੍ਰੋਬਲਮ ਹੈ। ਮੈਂ ਕੋਈ ਅਧੂਰਾ ਜਿਹਾ ਜਵਾਕ ਭੇਜਦਾ, ਤੁਹਾਡੀ ਗੱਡੀ ਦੇ ਸੈਲਫ ਨਾ ਮਾਰਨ ਵਾਲੇ ਹੋਵੇ ਤਾਂ ਮਾਰ ਦੇਵੇ ਤੇ ਨੁਕਸਾਨ ਹੋ ਜਾਂਦਾ, ਕੀ ਫਾਇਦਾ? ਕਿਉਂਕਿ ਹਰੇਕ ਬੰਦਾ ਕਿੰਨਾ ਸਮਝ ਰੱਖਦਾ ਕਿੰਨਾ ਨਹੀਂ ਰੱਖਦਾ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਮੈਂ ਜਿੰਨੀ ਸਮਝ ਰੱਖਦਾ ਉਹ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣਾ। ਹੋ ਸਕਦਾ ਮੈਂ ਵੀ ਸਮਝਦਾਰ ਨਾ ਹੋਵਾਂ।
ਕਿਉਂਕਿ ਜੇ ਅਕਾਲ ਪੁਰਖ ਨੇ ਇੱਥੋਂ ਤੱਕ ਪਹੁੰਚਾਇਆ ਤੇ ਕੁਛ ਕੁ ਬੰਦੇ ਚਾਹਣ ਵਾਲੇ ਨੇ, ਇਹ ਉਸ ਦੀ ਅਕਾਲ ਪੁਰਖ ਦੀ ਨਜ਼ਰ ਹੈ। ਮੇਰੇ ਮੇਰਾ ਕੁਛ ਨਹੀਂ ਹੈਗਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਠੀਕ ਹੈ ਨਾ? ਉਸ ਅਕਾਲ ਪੁਰਖ ਦੀ ਕੁਦਰਤ ਦੀ ਸਭ ਕੁਝ ਦੇਣ ਹੈ। ਅਸੀਂ ਜੇ ਕੁਦਰਤ ਨਾਲ ਖਿਲਵਾੜ ਕਰਾਂਗੇ ਨਾ, ਤੇ ਸਾਡੇ ਪੱਲੇ ਕੱਖ ਨਹੀਂ ਰਹੂਗਾ ਬਾਈ। ਅੱਜ ਵੀ ਤੇ ਕੱਲ੍ਹ ਵੀ ਅਸੀਂ ਡੁੱਬੇ ਹੀ ਡੁੱਬੇ। ਸੋ ਜੇ ਸ਼ਬਦ ਕਹੇ ਗਏ ਹੋਣ ਤਾਂ ਮਾੜੇ, ਮੇਰੀ ਝੋਲੀ ਪਾ ਦਿਓ, ਛੋਟਾ ਜਿਹਾ ਵੱਡਾ ਵੀਰ ਬਣ ਕੇ ਮਾਫ ਕਰ ਦਿਓ। ਹਰੇਕ ਵੀਡੀਓ ਵਿਊ ਇਕੱਠੇ ਕਰਨ ਵਾਸਤੇ ਨਹੀਂ ਹੁੰਦੀ, ਕੁਛ ਗੱਲਾਂ ਸਮਾਜ ਨੂੰ ਸਮਝਾਉਣ ਵਾਸਤੇ ਹੁੰਦੀਆਂ ਨੇ। ਠੀਕ ਹੈ? ਤੇ ਹੁਣ ਅੱਜ ਆਪਾਂ ਗੱਲ ਕਰਦੇ ਹਾਂ, ਜਿਹੜਾ ਆਦਮੀ ਪੇੜ ਲਾਊਗਾ ਫਲ ਵੀ ਉਹੀ ਲਊਗਾ। ਬੜੇ ਸਾਲਾਂ ਬਾਅਦ ਇਹ ਜਾਮਣ ਹੈ ਜਿਹੜੀ ਸਾਨੂੰ ਫਲ ਦੇਣਾ ਸ਼ੁਰੂ ਕੀਤਾ। ਬੜੇ ਸਾਲਾਂ ਬਾਅਦ ਅਸੀਂ ਕੋਈ ਆਪਦਾ ਬੱਚਾ ਵੱਡਾ ਪੈਦਾ ਕਰਕੇ ਕਰਦੇ ਹਾਂ ਤਾਂ ਉਹਨੂੰ ਡਾਕਟਰ ਇੰਜੀਨੀਅਰ ਬਣਾਉਂਦੇ ਹਾਂ, ਇਹੀ ਕਾਮਨਾ ਕਰਦੇ ਹਾਂ ਵੀ ਸਾਡੇ ਵੱਡੇ ਹੋ ਕੇ ਕੰਮ ਆਊ। ਆਊ ਕਿ ਨਹੀਂ ਆਊ ਉਹ ਕੁਦਰਤ ਜਾਣੇ, ਵਾਹਿਗੁਰੂ ਜਾਣੇ। ਠੀਕ ਹੈ ਨਾ? ਸੋ ਆਪਾਂ ਅੱਜ ਇਹ ਫਲ ਦੀ ਗੱਲ ਕਰੀਏ ਤਾਂ ਇਹ ਫਲਾਂ ਵਾਂਗੂ ਇਨਸਾਨ ਨੂੰ, ਹਰੇਕ ਵਿਅਕਤੀ ਨੂੰ ਪਿਆਰ ਕਰਨਾ ਚਾਹੀਦਾ। ਜਿਵੇਂ ਇਹ ਫਲ ਨੇ ਇਸ ਦਰਖਤ ਨਾਲ ਪਿਆਰ ਕੀਤਾ ਤੇ ਇਹਦੇ ਨਾਲ ਇਹਦੇ ਤੋਂ ਖੁਰਾਕ ਲੈ ਕੇ, ਠੀਕ ਹੈ, ਕਿਸੇ ਹੋਰ ਦਾ ਭੋਜਨ ਦਾ ਆਹਾਰ ਵੀ ਬਣਨਾ। ਸਾਨੂੰ ਸਿੱਖਣ ਦੀ ਲੋੜ ਹੈ ਇਹਨਾਂ ਦਰਖਤਾਂ ਤੋਂ, ਸਾਨੂੰ ਸਿੱਖਣ ਦੀ ਲੋੜ ਹੈ ਇਸ ਫਲ ਤੋਂ ਜਿਹੜਾ ਆਪਦੀ ਟਾਹਣੀ ਦੇ ਨਾਲ ਹੋਂਦ ਨਹੀਂ ਛੱਡ ਰਿਹਾ। ਸਿੱਖਣ ਦੀ ਲੋੜ ਹੈਗੀ ਹੈ ਇਸ ਗੁੱਛਿਆਂ ਤੋਂ ਜਿਹੜੇ ਬੇਜ਼ੁਬਾਨ ਨੇ। ਠੀਕ ਹੈ? ਤੇ ਜਦੋਂ ਅਸੀਂ ਇਹਨੂੰ ਤੋੜਾਂਗੇ, ਸਾਡਾ ਇਹਨੇ ਪੇਟ ਵੀ ਭਰਨਾ, ਇਹਨੇ ਸਾਨੂੰ ਐਨਰਜੀ ਵੀ ਦੇਣੀ ਹੈ। ਸੋ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹਰੇਕ ਵੀਡੀਓ ਵਿਊ ਵਾਸਤੇ ਨਹੀਂ ਹੁੰਦੀ। ਮੈਨੂੰ ਟੀ ਆਰ ਪੀ ਜਿੰਨੀ ਕੁ ਹੈਗੀ ਹੈ ਬਹੁਤ ਹੈ। ਅਕਾਲ ਪੁਰਖ ਦੀ ਸਭ ਤੋਂ ਵੱਡੀ ਗੱਲ ਹੈ ਕਿਰਪਾ ਹੋਣੀ ਚਾਹੀਦੀ ਹੈ, ਤੰਦਰੁਸਤੀ ਹੋਣੀ ਚਾਹੀਦੀ ਹੈ, ਉਹ ਦਾਸ ਨੂੰ ਮਿਲੀ ਹੋਈ ਹੈ। ਤੁਹਾਡਾ ਪਿਆਰ ਮਿਲ ਜਾਂਦਾ ਹੈ ਬਹੁਤ ਸਾਰੇ ਸੱਜਣਾਂ ਦਾ, ਇੰਨਾ ਹੀ ਬਹੁਤ ਹੈ। ਸੋ ਵੋਟ ਪਾਉਣ ਜ਼ਰੂਰ ਜਾਇਓ। ਅੱਜ ਇੱਕ ਤਰੀਕ ਹੈ, ਮੌਸਮ ਵੀ ਠੰਡਾ ਹੈਗਾ। ਆਪਦਾ ਗੁੱਸਾ ਗਿਲਾ ਜਿਹਦੇ ਤੇ ਮਰਜ਼ੀ ਕੱਢੋ। ਮੈਂ ਨਹੀਂ ਕਹਿੰਦਾ ਵੀ ਕਿਸੇ ਪਾਰਟੀਕੂਲਰ ਇੱਕ ਵਿਅਕਤੀ ਨੂੰ ਵੋਟ ਪਾਓ। ਜੇ ਪੰਜ ਛੇ ਉਮੀਦਵਾਰ ਕਿਸੇ ਪਾਰਟੀਆਂ ਦੇ ਹੈ ਤੇ ਤੁਹਾਡਾ ਪਾਰਟੀ ਨਾਲ ਕਿਸੇ ਨਾਲ ਗਿਲਾ ਗੁੱਸਾ ਗਿਲਾ ਹੈ, ਤਾਂ ਤੁਸੀਂ ਜਿਹੜਾ ਕੀ ਕਹਿੰਦੇ ਹੁੰਦੇ ਆ ਬੇਟਾ, ਲੋਟਾ ਲੋਟਾ ਨਾ ਦਬਾਇਓ, ਕਿਸੇ ਆਜ਼ਾਦ ਨੂੰ ਵੋਟ ਪਾ ਦਿਓ। ਇੰਨੇ ਜੋਗਾ ਕਰ ਦਿਓ ਉਹ ਕਿਸੇ ਨੂੰ ਹਰਾ ਦੇ ਤੇ ਕਿਸੇ ਨੂੰ ਜਿਤਾ ਦੇ, ਚਾਹੇ ਉਹ ਆਪ ਜਿੱਤ ਜੇ, ਉਸ ਅਕਾਲ ਪੁਰਖ ਦੀ ਖੇਡ ਹੈ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੇ ਬਾਈ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਤਾਂ ਅਮਲ ਕਰ ਲਿਓ। ਜੇ ਕੰਮ ਕਰਾਉਣ ਨੂੰ ਕਿਸੇ ਦਾ ਦਿਲ ਕਰਦਾ ਤਾਂ ਟੈਲੀਫੋਨ ਲੈ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਮਕੈਨੀਕਲ ਲਾਈਨ ਦਾ ਕੰਮ ਆਪਾਂ ਘਟਾਵਾਂਗੇ, ਮੁੰਡਿਆਂ ਨੂੰ ਸੌਂਪਾਂਗੇ, ਆਪਾਂ ਆਪ ਦੀ ਲਾਈਨ ਵਾਸ਼ਿੰਗ ਵਾਲੇ ਪਾਸੇ ਦੁਬਾਰਾ ਆਵਾਂਗੇ। ਤੁਹਾਡੀ ਸੇਵਾ 'ਚ ਹਾਜ਼ਰ ਹੋਊਂਗਾ ਮੈਂ। ਸੋ ਜ਼ਿੰਦਗੀ ਦੇ ਕੁਝ ਪਲ ਜਿਹੜੇ ਰਹਿ ਗਏ ਉਹ ਸਕੂਨ ਨਾਲ ਬਿਤਾਉਣਾ ਚਾਹੁੰਦਾ, ਕਿਉਂਕਿ ਪੰਜਾਹ ਪੰਜਾਹ ਹਜ਼ਾਰ ਰੁਪਈਆ, ਸੱਠ ਸੱਠ ਹਜ਼ਾਰ ਜਦੋਂ ਲਾ ਦਿੰਦੇ ਆ ਨਾ, ਅਸੀਂ ਉਸ ਛਵੀ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ। ਕਿਤੇ ਨਾ ਕਿਤੇ ਇੱਕ ਅੱਧਾ ਪਰਸੈਂਟ ਕਿਸੇ ਕੰਮ ਦੇ ਵਿੱਚ ਕਮੀ ਆ ਸਕਦੀ ਹੈ। ਇਹ ਉਹ ਵਿਅਕਤੀ ਸਮਝ ਸਕਦਾ ਹੈ ਜਿਹੜਾ ਸਮਝਦਾਰ ਹੈ, ਜਿਸ ਨੂੰ ਕੰਮ ਦੀ ਨੌਲੇਜ ਹੈਗੀ ਹੈ। ਜਿਹੜਾ ਵਿਅਕਤੀ ਪਹਿਲਾਂ ਗੱਡੀ ਕਿਤੇ ਕੰਮ ਕਰਾਇਆ ਹੀ ਨਹੀਂ, ਮਨ ਬਣ ਗਿਆ ਲਾਉਣੇ ਹੈ, ਉਹ ਦੁਬਾਰਾ ਉਸ ਨੂੰ ਸਰਵਿਸ ਦੇਣੀ ਕਈ ਵਾਰੀ ਔਖੀ ਹੋ ਜਾਂਦੀ ਹੈ। ਉਹਨਾਂ ਲਈ ਅਸੀਂ ਸ਼ਮਾ ਵੀ ਮੰਗਦੇ ਹਾਂ। ਪਰ ਜਦੋਂ ਉਹ ਕਿਸੇ ਵਿਅਕਤੀ ਮਕੈਨਿਕ ਕੋਲੇ, ਵਿਸ਼ੇਸ਼ ਕੋਲੇ ਜਾਂਦਾ ਦੁਬਾਰਾ, ਤਾਂ ਉਹਦਾ ਸੱਪ ਹੋਰ ਹੀ ਕੱਢ ਦਿੰਦਾ ਹੈ। ਤੇ ਮੇਰੇ ਕੋਲੇ ਉਹ ਵੀਡੀਓ ਇੱਦਾਂ ਪਾਉਣੀ ਨਹੀਂ ਆਉਂਦੀ। ਜਿਹੜਾ ਵਿਅਕਤੀ ਮੇਰੇ ਕੋਲੋਂ ਕਿਸੇ ਹੋਰ ਬੰਦੇ ਨੇ ਵੀ ਇੰਜਣ ਕਰਨਾ ਚਾਹਿਆ ਤੇ ਮੈਂ ਇੰਜਣ ਬਚਾਤਾ, ਤੇ ਉਹ ਕਿਵੇਂ ਬਚਾਤਾ, ਕਿਤੇ ਡਿਮਾਂਡ ਕਰੋਗੇ ਤੇ ਵੀਡੀਓ ਉਹ ਵੀ ਸਾਂਭ ਕੇ ਰੱਖੀ ਹੈ, ਦਿਖਾ ਦਾਂਗੇ। ਸੋ ਤੁਹਾਡਾ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵੋਟ ਪਾਉਣ ਜ਼ਰੂਰ ਜਾਇਓ ਵੀਰਿਓ, ਜਿਹਨੂੰ ਮਰਜ਼ੀ ਪਾਇਓ। ਤੁਹਾਡੀ ਵੋਟ ਤੁਹਾਡੀ ਤਾਕਤ ਹੈ, ਤੁਸੀਂ ਆਪਦੀ ਤਾਕਤ ਨੂੰ ਜ਼ਾਇਆ ਨਾ ਜਾਣ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਸ਼੍ਰੀ ਰਾਮ, ਅਸਲਾਮ ਅਲੈਕਮ, ਬੰਦੇ ਮਾਤਰਮ।